ਸਾਨੂੰ ਸਿੱਖ ਕੌਮ ਨੂੰ ਬਹੁਤ ਅਫਸੋਸ ਹੈ, ਹਿੰਦੂਤਵਾ ਇੰਡੀਆ ਦੀ ਸਰਕਾਰ ਹੈ, ਇਹਨਾਂ ਸਾਰਿਆਂ ਨੇ ਇੱਕ ਪਾਲਿਸੀ ਘੜੀ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ, ਸਿੱਖਾਂ ਦੀ ਗੱਲ ਕਰੂਗਾ ਤੇ ਉਸ ਨੂੰ ਇੰਡੀਆ ਕਿਤੇ ਵੀ ਹੋਵੇ, ਕਿਸੇ ਮੁਲਕ ਦੇ ਵਿੱਚ ਹੋਵੇ, ਉਸ ਨੂੰ ਗੋਲੀ ਮਾਰ ਕੇ ਖਤਮ ਕਰ ਸਕਦਾ ਹੈਗਾ। ਉੱਥੋਂ ਦੀ ਬਾਦਸ਼ਾਹੀ ਕੈਨੇਡਾ ਦੀ ਤੋੜ ਕੇ ਤੇ ਉੱਥੇ ਕਤਲ ਇਹਨਾਂ ਨੇ ਕਰਵਾਏ ਹੈਗੇ ਹੈ। ਇਹ ਸਾਰੀਆਂ ਗੈਰ ਕਾਨੂੰਨੀ ਇਹਨਾਂ ਨੇ ਕਤਲ ਕਰਵਾਏ ਹੈ। ਇਹਨਾਂ ਨੇ ਅਮਰੀਕਾ ਦੇ ਵਿੱਚ ਵੀ ਸ਼੍ਰੀ ਪੰਨੂ ਦਾ ਕਤਲ ਕਰਾਉਣਾ ਸੀਗਾ, ਪਰ ਅਮਰੀਕਾ ਦਾ ਜਿਹੜਾ ਇੰਟੈਲੀਜੈਂਸ ਸਿਸਟਮ ਹੈ ਉਹ ਬਹੁਤ ਤਿੱਖਾ ਤੇ ਸ਼ਾਰਪ ਹੈ। ਉਹਨਾਂ ਨੇ ਬੰਦੇ ਫੜ ਲਏ ਹੈ ਤੇ ਸਿੱਧਾ ਇਲਜ਼ਾਮ ਮੋਦੀ ਸਰਕਾਰ ਦੇ ਉੱਤੇ ਲਗਾਇਆ। ਉਸਾਮਾ ਬਿਨ ਲੇਦਨ ਨੇ ਹਮਲਾ ਕੀਤਾ ਤਾਂ ਮੇਰਾ ਮਤਲਬ ਉਹਦੇ ਖਿਲਾਫ ਐਕਸ਼ਨ ਲਿਆ ਗਿਆ। ਜੇ ਜਾਪਾਨ ਨੇ ਦੂਜੇ ਵਰਲਡ ਵਾਰ ਦੇ ਵਿੱਚ ਅਮਰੀਕਾ ਤੇ ਹਮਲਾ ਕੀਤਾ, ਉਹਦੇ ਤੇ ਵੀ ਐਕਸ਼ਨ ਲਿਆ ਗਿਆ। ਪਰ ਹੁਣ ਜੇ ਇੰਡੀਆ ਦੀ ਸਰਕਾਰ ਨੇ ਇਹੋ ਜਿਹੇ ਗੰਭੀਰ ਹਮਲੇ ਕੀਤੇ ਹੈ ਜਿਸ ਦੇ ਨਾਲ India, U S A, Canada, Britain ਤੇ ਪਾਕਿਸਤਾਨ ਦੇ ਦੋਸਤਾਨਾ ਤਾਲੁਕਾਤ ਖਰਾਬ ਹੋ ਜਾਣ, ਫਿਰ ਇਹ ਵੀ ਫੌਜਦਾਰੀ ਜੁਰਮ ਬਣਦੇ ਹੈਗੇ। ਅਸੀਂ ਇਲੈਕਸ਼ਨ ਲੜਦੇ ਹਾਂ, ਅਸੀਂ ਵੀ ਆਜ਼ਾਦੀ ਦੇ ਪਰਵਾਨੇ ਹਾਂ, ਖੁੱਲ੍ਹ ਕੇ ਬੋਲੀਦਾ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ। ਤੇ ਜੇ ਇਹਨਾਂ ਦੇ ਵਿੱਚ ਇੰਨਾ ਜ਼ੋਰ ਹੈ, ਇਹ ਸਾਨੂੰ ਵੀ ਮਰਵਾ ਸਕਦੇ ਹੈ, ਪਰ ਕੌਮ ਦੇ ਲਈ ਮਰਨਾ ਮਰਨਾ ਨਹੀਂ ਹੁੰਦਾ, ਉਹ ਸ਼ਹੀਦੀ ਹੁੰਦੀ ਹੈ। ਕਾਨੂੰਨੀ ਤੌਰ ਦੇ ਉੱਤੇ ਅਮਰੀਕਾ ਤੇ ਕੈਨੇਡਾ ਤੇ ਬਰਤਾਨੀਆ ਨੂੰ ਇਸ ਨੂੰ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਲੈ ਕੇ ਜਾਣਾ ਚਾਹੀਦਾ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਨਾਰਥ ਅਮਰੀਕਾ ਦੇ ਸਿੱਖ ਕੱਲ੍ਹ ਵੀਹ ਅਪ੍ਰੈਲ ਨੂੰ ਵਿਸਾਖੀ ਦਾ ਤਿਉਹਾਰ ਬੜੇ ਜੋਰਾਂ ਸ਼ੋਰਾਂ ਦੇ ਨਾਲ ਸਰੀ ਵਿੱਚ ਮਨਾਉਣਗੇ। ਮੇਰਾ ਦਿਲ ਕਰਦਾ ਸੀਗਾ ਕਿ ਮੈਂ ਵੀ ਗੁਰਦੁਆਰਾ ਸਾਹਿਬ ਆ ਕੇ ਮਹਾਰਾਜ ਦੇ ਅੱਗੇ ਮੱਥਾ ਟੇਕਾਂ ਤੇ ਸੰਗਤਾਂ ਨੂੰ ਫਤਿਹ ਅਰਜ਼ ਕਰਦਾ, ਪਰ ਹੁਣ ਸਾਡੇ ਇਲੈਕਸ਼ਨਸ ਹੈਗੇ ਹੈ, ਉਹਦੇ ਵਿੱਚ ਕੁਛ ਮਜਬੂਰੀ ਹੈ ਜਿਹੜਾ ਕਿ ਮੈਂ ਤੁਹਾਡੇ ਦਰਸ਼ਨ ਨਹੀਂ ਕਰ ਸਕਦਾ।
ਸਾਨੂੰ ਸਿੱਖ ਕੌਮ ਨੂੰ ਬਹੁਤ ਅਫਸੋਸ ਹੈ ਕਿ ਜਿਹੜੀ ਸੈਂਟਰ ਹਿੰਦੂਤਵਾ ਇੰਡੀਆ ਦੀ ਸਰਕਾਰ ਹੈ, ਸ਼੍ਰੀ ਮੋਦੀ, ਸ਼੍ਰੀ ਸ਼ਾਹ ਜੀ ਜਿਹੜੇ ਯੂਨੀਅਨ ਹੋਮ ਮਿਨਿਸਟਰ ਹੈ, ਐਕਸਟਰਨ ਐਕਸਟਰਨਲ ਅਫੇਅਰਸ ਮਿਨਿਸਟਰ ਸ਼੍ਰੀ ਜੈਸ਼ੰਕਰ ਜੀ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਹੈ, ਇਹਨਾਂ ਸਾਰਿਆਂ ਨੇ ਇੱਕ ਪਾਲਿਸੀ ਘੜੀ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ, ਸਿੱਖਾਂ ਦੀ ਗੱਲ ਕਰੂਗਾ ਤੇ ਉਸ ਨੂੰ ਇੰਡੀਆ ਕਿਤੇ ਵੀ ਹੋਵੇ, ਕਿਸੇ ਮੁਲਕ ਦੇ ਵਿੱਚ ਹੋਵੇ, ਉਸ ਨੂੰ ਗੋਲੀ ਮਾਰ ਕੇ ਖਤਮ ਕਰ ਸਕਦਾ ਹੈਗਾ। ਇਹ ਇੱਕ ਵਾਰੀ ਨਹੀਂ, ਇੰਡੀਆ ਦੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੇ ਵੀ ਇਸ ਚੀਜ਼ ਨੂੰ ਦੁਹਰਾਇਆ ਤੇ ਐਕਸਟਰਨਲ ਅਫੇਅਰਸ ਮਿਨਿਸਟਰ ਜੈਸ਼ੰਕਰ ਵੀ ਕਹਿੰਦਾ ਕਿ ਕਿਤੇ ਵੀ ਸਿੱਖ ਜਿਹੜਾ ਆਜ਼ਾਦੀ ਦੀ ਗੱਲ ਕਰੂਗਾ, ਅਸੀਂ ਉਹਨੂੰ ਜਾਨੋਂ ਮਰਵਾ ਦੇਣਾ ਹੈਗਾ। ਹੁਣ ਇਹ ਤਾਂ ਕਾਨੂੰਨ ਦੇ ਖਿਲਾਫ ਹੈ ਕਿ ਜਿੰਨਾ ਚਿਰ ਅਦਾਲਤ ਹੁਕਮ ਨਾ ਦੇਵੇ ਕਿਸੇ ਨੂੰ ਸਜ਼ਾ ਦੇਣ ਦੀ, ਸਿੱਧੀ ਸਰਕਾਰ ਕੋਈ ਵੀ ਇਹੋ ਜਿਹੀ ਸਜ਼ਾ ਮੌਤ ਦੀ ਨਹੀਂ ਦੇ ਸਕਦੀ। ਇਸ ਦਾ ਸਬੂਤ ਹੈ ਕਿ ਤੁਹਾਡੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਹੈ, ਉਹਨਾਂ ਨੇ ਤੁਹਾਡੀ ਪਾਰਲੀਮੈਂਟ ਆਟਵਾ ਦੇ ਵਿੱਚ ਵੀ ਇਹ ਗਿਲਾ ਕੀਤਾ ਕਿ ਇੰਡੀਆ ਦੀਆਂ ਜਿਹੜੀਆਂ ਸੀਕ੍ਰੇਟ ਏਜੰਸੀਜ਼ ਨੇ, ਉਹ ਕੈਨੇਡਾ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ। ਉੱਥੋਂ ਦੀ ਬਾਦਸ਼ਾਹੀ ਕੈਨੇਡਾ ਦੀ ਤੋੜ ਕੇ ਤੇ ਉੱਥੇ ਕਤਲ ਇਹਨਾਂ ਨੇ ਕਰਵਾਏ ਹੈਗੇ ਹੈ। ਭਾਈ ਹਰਦੀਪ ਸਿੰਘ ਨਿੱਜਰ ਦਾ ਕਰਾਤਾ ਹੈ, ਫਿਰ ਸਰਦਾਰ ਰਿਪੁਦਮਨ ਸਿੰਘ ਮਲਕ ਦਾ ਕਰਦਾ ਕਰਾਤਾ ਹੈ, ਇੱਕ ਮੋਗੇ ਦਾ ਨੌਜਵਾਨ ਹੈ ਸੁਖਦੂਲ ਸਿੰਘ, ਉਹਦਾ ਵੀ ਕਤਲ ਕਰਾਤਾ ਹੈ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਰਵਾ ਦਿੱਤਾ ਹੈਗਾ ਔਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ ਤੇ ਪਾਕਿਸਤਾਨ ਦੇ ਵਿੱਚ ਹੀ ਆਪਣੇ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ ਹੈ ਤੇ ਇੱਥੇ ਹਿੰਦੁਸਤਾਨ ਦੇ ਵਿੱਚ ਕਤਲ ਕਰਾਏ ਹੈ ਸਾਡਾ ਦੀਪ ਸਿੰਘ ਸਿੱਧੂ ਤੇ ਪੰਜਾਬ ਦੇ ਵਿੱਚ ਮੂਸੇਵਾਲਾ। ਇਹ ਸਾਰੀਆਂ ਗੈਰ ਕਾਨੂੰਨੀ ਇਹਨਾਂ ਨੇ ਕਤਲ ਕਰਵਾਏ ਹੈ। ਇਹਨਾਂ ਨੇ ਅਮਰੀਕਾ ਦੇ ਵਿੱਚ ਵੀ ਸ਼੍ਰੀ ਪੰਨੂ ਦਾ ਕਤਲ ਕਰਾਉਣਾ ਸੀਗਾ, ਪਰ ਅਮਰੀਕਾ ਦਾ ਜਿਹੜਾ ਇੰਟੈਲੀਜੈਂਸ ਸਿਸਟਮ ਹੈ, ਉਹ ਬਹੁਤ ਤਿੱਖਾ ਤੇ ਸ਼ਾਰਪ ਹੈ। ਉਹਨਾਂ ਨੇ ਬੰਦੇ ਫੜ ਲਏ ਹੈ ਤੇ ਸਿੱਧਾ ਇਲਜ਼ਾਮ ਮੋਦੀ ਸਰਕਾਰ ਦੇ ਉੱਤੇ ਲਗਾਇਆ ਕਿ ਇਹਨਾਂ ਨੇ ਪੰਨੂ ਨੂੰ ਕਤਲ ਨਿਊਯਾਰਕ ਦੇ ਵਿੱਚ ਕਰਵਾਉਣਾ ਸੀਗਾ। ਇਹ ਕੇਸ ਅਮਰੀਕਾ ਬੜਾ ਸੰਜੀਦਗੀ ਦੇ ਨਾਲ ਤੇ ਕੈਨੇਡਾ ਵੀ ਸੰਜੀਦਗੀ ਦੇ ਨਾਲ ਤੇ ਬਰਤਾਨੀਆ ਘੱਟ ਸੰਜੀਦਗੀ ਦੇ ਨਾਲ ਤੇ ਪਾਕਿਸਤਾਨ ਵੀ ਘੱਟ ਸੰਜੀਦਗੀ ਦੇ ਨਾਲ ਇੰਡੀਆ ਦੇ ਨਾਲ ਚੱਕ ਰਹੇ ਹੈ, ਜਿਹੜਾ ਸਾਨੂੰ ਖੁਸ਼ੀ ਵੀ ਹੈ ਤੇ ਗਮੀ ਵੀ ਹੈ ਕਿ ਪਾਕਿਸਤਾਨ ਤੇ ਬਰਤਾਨੀਆ ਇਹ ਕਿਉਂ ਕੇਸ ਇੰਟਰਨੈਸ਼ਨਲੀ ਨਹੀਂ ਚੱਕ ਰਹੇ। ਹੁਣ ਜਿਹੜਾ ਇੰਡੀਆ ਦਾ ਕਾਨੂੰਨ ਹੈ, ਉਹਦੇ ਮੁਤਾਬਕ ਜਿਹੜੇ ਵੀ ਇੰਡੀਆ ਦੇ ਤਲਕਾਤ ਦੂਜੇ ਮੁਲਕ ਦੇ ਨਾਲ ਸਮਝੌਤੇ ਦੇ ਹੈਗੇ ਹੈ, ਦੋਸਤਾਨਾ ਦੇ ਹੈਗੇ ਹੈ, ਜੇ ਕੋਈ ਵੀ ਸ਼ਖਸੀਅਤ ਜਾਂ ਕੋਈ ਬੰਦਾ ਉਹਨਾਂ ਨੂੰ ਤੋੜੇ, ਕੋਸ਼ਿਸ਼ ਕਰੇ, ਤਾਂ ਫਿਰ ਇਹ ਫੌਜਦਾਰੀ ਜੁਰਮ ਬਣਦਾ। ਤੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਸਰਦਾਰ ਇਮਾਨ ਸਿੰਘ ਮਾਨ ਨੇ ਲਿਖਿਆ ਕਿ ਇਹ ਕਾਨੂੰਨ ਹੈ ਤੇ ਮੋਦੀ ਦੇ ਉੱਤੇ, ਸ਼ਾਹ ਦੇ ਉੱਤੇ, ਜੈ ਸ਼ੰਕਰ ਦੇ ਉੱਤੇ ਤੇ ਗੋਇਲ ਦੇ ਉੱਤੇ ਐਕਸ਼ਨ ਫੌਜਦਾਰੀ ਦਾ ਬਣਦਾ ਹੈਗਾ। ਹੁਣ ਦੇਖੋ ਇਲੈਕਸ਼ਨ ਕਮਿਸ਼ਨ ਕੀ ਕਰਦਾ ਹੈ, ਪਰ ਜਿਹੜਾ ਇੰਡੀਆ ਦੂਜੇ ਮੁਲਕਾਂ ਦੇ ਵਿੱਚ ਕਤਲ ਕਰ ਰਿਹਾ ਹੈ, ਖਾਸ ਕਰਕੇ ਅਮਰੀਕਾ ਦੇ ਵਿੱਚ, ਤੁਹਾਨੂੰ ਚੇਤਾ ਹੋਊਗਾ ਕਿ ਉੱਨੀ ਸੌ ਇਕਤਾਲੀ ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਪਰਲ ਹਾਰਬਰ ਹਵਾਈ ਦੇ ਉੱਤੇ ਹਮਲਾ ਕੀਤਾ ਸੀਗਾ। ਉਸ ਤੋਂ ਬਾਅਦ ਆਪਣਾ ਜਿਹੜਾ ਬੰਦਾ ਸੀਗਾ ਓਸਾਮਾ ਬਿਨ ਲਾਦਨ, ਉਸ ਨੇ ਨਿਊਯਾਰਕ ਟਾਵਰਸ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਅਮਰੀਕਾ ਦੀ ਡਿਫੈਂਸ ਮਿਨਿਸਟਰੀ ਪੈਂਟਾਗਨ ਦੇ ਉੱਤੇ ਹਮਲਾ ਕੀਤਾ ਸੀਗਾ। ਅਮਰੀਕਾ ਦੀ ਇੱਕ ਡਾਕਟਰਿਨ ਹੈਗੀ ਹੈ, ਮਨਰੋ ਡਾਕਟਰਿਨ, ਕਿ ਜਿਹੜਾ ਵੀ ਅਮਰੀਕਾ ਦੇ ਉੱਤੇ ਹਮਲਾ ਕਰੂਗਾ, ਉਹਦੇ ਖਿਲਾਫ ਅਮਰੀਕਾ ਕਾਰਵਾਈ ਕਰੂਗਾ।
ਹੁਣ ਜੇ ਉਸਾਮਾ ਬਿਨ ਲੇਦਨ ਨੇ ਹਮਲਾ ਕੀਤਾ ਤਾਂ ਮੇਰਾ ਮਤਲਬ ਉਹਦੇ ਖਿਲਾਫ ਐਕਸ਼ਨ ਲਿਆ ਗਿਆ। ਜੇ ਜਾਪਾਨ ਨੇ ਦੂਜੇ ਵਰਲਡ ਵਾਰ ਦੇ ਵਿੱਚ ਅਮਰੀਕਾ ਤੇ ਹਮਲਾ ਕੀਤਾ, ਉਹਦੇ ਤੇ ਵੀ ਐਕਸ਼ਨ ਲਿਆ ਗਿਆ। ਪਰ ਹੁਣ ਜੇ ਇੰਡੀਆ ਦੀ ਸਰਕਾਰ ਨੇ ਇਹੋ ਜਿਹੇ ਗੰਭੀਰ ਹਮਲੇ ਕੀਤੇ ਹੈ ਜਿਸ ਦੇ ਨਾਲ India, U S A, Canada, Britain ਤੇ ਪਾਕਿਸਤਾਨ ਦੇ ਦੋਸਤਾਨਾ ਤਾਲੁਕਾਤ ਖਰਾਬ ਹੋ ਜਾਣ, ਫਿਰ ਇਹ ਵੀ ਫੌਜਦਾਰੀ ਜੁਰਮ ਬਣਦੇ ਹੈਗੇ ਆ। ਸੋ ਇਹ ਬੜੀ ਗੰਭੀਰ ਗੱਲ ਹੈ ਜੋ ਕੁਝ ਵਰਤਾਰਾ ਅੱਜ ਇੰਡੀਆ ਨੇ ਸਿੱਖਾਂ ਦੇ ਉੱਤੇ ਕੀਤਾ। ਹੁਣ ਇਹ ਕਹਿੰਦੇ ਆ ਕਿ ਫੇਰ ਦੁਬਾਰਾ ਦੁਬਾਰਾ ਅਸੀਂ ਕਰਾਂਗੇ, ਤੇ ਜਿਹੜਾ ਅਮਰੀਕਾ ਉਹਨਾਂ ਨੂੰ ਵੀ ਮੈਂ ਕਿਹਾ ਕਿ ਆਹ ਤੁਹਾਡੇ ਨਾਲ ਪਿੱਛੇ ਹੋਈ ਹੈ ਤੇ ਆਹ ਤੁਹਾਡਾ ਕਾਨੂੰਨ ਹੈ ਤੇ ਆਹ ਤੁਹਾਡੀ ਰਵਾਇਤ ਹੈ, ਤੁਹਾਡੀ ਟ੍ਰੈਡੀਸ਼ਨ ਹੈ, ਤੇ ਤੁਸੀਂ ਇਸ ਕੰਮ ਨੂੰ ਠੰਡਾ ਨਾ ਪੈਣ ਦਿਓ, ਨਹੀਂ ਤਾਂ ਕੋਈ ਵੀ ਟੌਮ ਡਿਕ ਐਂਡ ਹੈਰੀ ਜਿਹਦੇ ਮੁਲਕ ਦੇ ਵਿੱਚ ਜ਼ਬਰ ਹੁੰਦਾ ਹੋਵੇ ਉਹ ਅਮਰੀਕਾ ਚਲਿਆ ਜਾਵੇ ਤੇ ਉਹ ਮੁਲਕ ਜਿੱਥੇ ਜ਼ਬਰ ਹੁੰਦਾ ਹੈ ਉਸ ਬੰਦੇ ਨੂੰ ਜਿਹਨੇ ਅਮਰੀਕਾ 'ਚ ਜਾ ਕੇ ਸ਼ਰਨ ਲਈ ਹੋਵੇ ਉਹ ਮੁਲਕ ਮਰਵਾ ਦੇ ਜਾਂ ਕੋਸ਼ਿਸ਼ ਕਰੇ। ਜਿਵੇਂ ਬਰਤਾਨੀਆ ਦੇ ਵਿੱਚ ਬਰਮਿੰਘਮ ਦੇ ਵਿੱਚ ਮੇਰਾ ਖਿਆਲ ਹੈ ਇੱਕ ਰਸ਼ੀਅਨ ਡਿਫੈਕਟਰ ਨੇ ਪਨਾਹ ਲਈ ਸੀ ਬ੍ਰਿਟਨ ਤੋਂ, ਉਸ ਨੂੰ ਵੀ ਰਸ਼ੀਅਨ ਇੰਟੈਲੀਜੈਂਸ ਨੇ ਜ਼ਹਿਰ ਦੇ ਕੇ ਮਰਵਾ ਦਿੱਤਾ ਸੀਗਾ। ਸੋ ਮੇਰਾ ਮਤਲਬ ਹੈ ਇਹ ਬਹੁਤ ਸੰਗੀਨ ਜੁਰਮ ਹੈਗੀ ਹੈ ਜੋ ਸਿੱਖਾਂ ਦੇ ਨਾਲ ਹੋ ਰਹੀ ਹੈ। ਅਸੀਂ ਇਲੈਕਸ਼ਨ ਲੜਦੇ ਹਾਂ, ਅਸੀਂ ਵੀ ਆਜ਼ਾਦੀ ਦੇ ਪਰਵਾਨੇ ਹਾਂ, ਖੁੱਲ੍ਹ ਕੇ ਬੋਲੀਦਾ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ, ਤੇ ਜੇ ਇਹਨਾਂ ਦੇ ਵਿੱਚ ਇੰਨਾ ਜ਼ੋਰ ਹੈ ਇਹ ਸਾਨੂੰ ਵੀ ਮਰਵਾ ਸਕਦੇ ਹੈ, ਪਰ ਕੌਮ ਦੇ ਲਈ ਮਰਨਾ ਮਰਨਾ ਨਹੀਂ ਹੁੰਦਾ, ਉਹ ਸ਼ਹੀਦੀ ਹੁੰਦੀ ਹੈ। ਤੇ ਹਰੇਕ ਸਿੱਖ ਚਾਹੁੰਦਾ ਹੈ ਕਿ ਮੈਂ ਆਪਣੇ ਗੁਰੂਆਂ ਦੇ ਲਈ, ਗੁਰੂ ਗ੍ਰੰਥ ਸਾਹਿਬ ਦੇ ਲਈ ਜਦੋਂ ਅੰਤ ਆਏ ਤਾਂ ਮੇਰੀ ਸ਼ਹੀਦੀ ਹੋਵੇ, ਸ਼ਹਾਦਤ ਹੋਵੇ। ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਦਲੇਰ ਕੈਨੇਡਾ ਤੇ ਅਮਰੀਕਾ ਦੇ ਸਿੰਘ ਝੱਲ ਰਹੇ ਹੋ ਤੇ ਸਾਨੂੰ ਬੜਾ ਫਖਰ ਹੈ ਤੁਹਾਡੀ ਦਲੇਰੀ ਦੇ ਉੱਤੇ।
ਪਰ ਆਪ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਕਾਨੂੰਨੀ ਤੌਰ ਦੇ ਉੱਤੇ ਅਮਰੀਕਾ ਤੇ ਕੈਨੇਡਾ ਤੇ ਬਰਤਾਨੀਆ ਨੂੰ ਇਸ ਨੂੰ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਲੈ ਕੇ ਜਾਣਾ ਚਾਹੀਦਾ ਹੈ, ਜਿੱਥੇ ਇਹਦਾ ਨਤੀਜਾ ਨਿਕਲੇ ਤੇ ਜਿਨ੍ਹਾਂ ਨੇ ਇਹ ਮਾੜੇ ਕੰਮ ਕੀਤੇ ਹੈ, ਸਿੱਖਾਂ ਨੂੰ ਕਤਲ ਕੀਤਾ, ਇਹ ਪਾਲਿਸੀ ਇੱਕ ਵਾਰੀ ਜੜੋਂ ਪੱਟੀ ਜਾਵੇ। ਕਿਉਂ ਕਰਕੇ ਉੱਨੀ ਸੌ ਪੈਂਤੀ ਦੇ ਵਿੱਚ ਜਰਮਨ ਨਾਜ਼ੀ ਪਾਰਟੀ ਨੇ ਨਿਊਰਮਬਰਗ ਕਾਨੂੰਨ ਬਣਾਏ ਸੀ, ਜਿਨ੍ਹਾਂ ਦੇ ਤਹਿਤ ਯਹੂਦੀ ਉਹਨਾਂ ਨੂੰ ਫੜ ਕੇ ਕਨਸੈਂਟਰੇਸ਼ਨ ਕੈਂਪਸ ਦੇ ਵਿੱਚ ਲਿਜਾ ਕੇ ਉਹਨਾਂ ਦਾ ਖਾਤਮਾ ਕੀਤਾ ਜਾਂਦਾ ਸੀਗਾ। ਤੇ ਜਿਹੜੇ ਯਹੂਦੀ ਜਾਣਦੇ ਸੀਗੇ, ਉਹ ਜਰਮਨ ਤੇ ਉਹਨਾਂ ਦੇਸ਼ਾਂ ਜਿਨ੍ਹਾਂ ਤੇ ਜਰਮਨ ਨੇ ਕਬਜ਼ਾ ਕੀਤਾ ਸੈਕੰਡ ਵਰਲਡ ਵਾਰ 'ਚ, ਉਹ ਪਹਿਲਾਂ ਹੀ ਛੱਡ ਕੇ ਉਹ ਮੁਲਕ ਅਮਰੀਕਾ 'ਚ ਚਲੇ ਗਏ ਸੀ, ਕੈਨੇਡਾ 'ਚ ਚਲੇ ਗਏ ਸੀ, ਵਲਾਇਤ ਦੇ ਵਿੱਚ ਚਲੇ ਗਏ ਸੀਗੇ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਡੇ ਸਿੱਖ ਯਹੂਦੀਆਂ ਵਰਗਣ, ਜਿਵੇਂ ਇਨ ਇੰਡੀਆ ਨੇ ਸਾਡੇ ਉੱਤੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ, ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਨਸਲਕੁਸ਼ੀ ਕੀਤੀ ਹੈ ਸਿੱਖ ਕੌਮ ਦੀ ਤੇ ਐਥਨੋਸਾਈਡ ਕੀਤੀ ਹੈ ਤੇ ਵੈਂਡਲਿਜ਼ਮ ਕੀਤਾ ਹੈ, ਇਹ ਸਾਰਾ ਕੁਝ ਇੰਟਰਨੈਸ਼ਨਲ ਜੁਰਮ ਹੈਗੇ ਆ। ਤੇ ਇਹਨਾਂ ਨੂੰ ਅੱਗੇ ਚਲਾਉਣ ਦੇ ਲਈ ਤੁਸੀਂ ਕੈਨੇਡਾ ਦੇ ਤੇ ਅਮਰੀਕਾ ਦੇ ਜਿਹੜੇ ਸਿਟੀਜ਼ਨਸ ਹੋ, ਇਹਨਾਂ ਨੂੰ ਅੱਗੇ ਚਲਾ ਸਕਦੇ ਹੈਗੇ ਹੋ। ਅਸੀਂ ਇੱਥੇ ਗਰੀਬ ਫਸੇ ਹੋਏ ਹਾਂ ਕਿ ਅਸੀਂ ਬਾਹਰ ਨਹੀਂ ਜਾ ਸਕਦੇ ਇਸ ਮੌਕੇ ਤੇ। ਤੇ ਮੇਰਾ ਦਿਲ ਬਹੁਤ ਕਰਦਾ ਸੀ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਦਾ ਇੱਥੇ ਸਰੀ ਚ ਆ ਕੇ, ਤੇ ਜਿਹੜੇ ਸਿੰਘ ਸ਼ਹੀਦ ਕਰਾਤੇ ਆ ਉਹਨਾਂ ਦੇ ਘਰੇ ਵੀ ਜਾਂਦਾ, ਅਫਸੋਸ ਕਰਦਾ। ਪਰ ਮੌਕਾ ਇਹੋ ਜਿਹਾ ਹੈਗਾ ਕਿ ਮੈਂ ਇਸ ਵੇਲੇ ਆ ਨਹੀਂ ਸਕਦਾ। ਤੇ ਜਿਹੜਾ ਸਾਡਾ ਕੈਨੇਡਾ ਦਾ ਕਾਉਂਸਲੇਟ ਚੰਡੀਗੜ੍ਹ ਦੇ ਵਿੱਚ ਖੁੱਲ੍ਹਾ ਸੀ ਖੁੱਲ੍ਹਿਆ ਸੀ, ਜਿਹਦੀ ਸਾਨੂੰ ਬਹੁਤ ਸਹੂਲਤ ਮਿਲੀ ਹੋਈ ਸੀਗੀ, ਉਹ ਵੀ ਹਿੰਦ ਹਕੂਮਤ ਨੇ ਬੰਦ ਕਰਾ ਦਿੱਤਾ ਹੈਗਾ। ਉਹਦੇ ਬਾਰੇ ਵੀ ਤੁਸੀਂ ਜ਼ਰੂਰ ਸੋਚਿਓ ਕਿ ਆਪਣੀਆਂ ਸਰਕਾਰਾਂ ਦੇ ਉੱਤੇ ਪ੍ਰੈਸ਼ਰ ਪਾਓ ਕਿ ਸਿੱਖਾਂ ਨੂੰ ਆਪਣੀ ਧਰਤੀ ਦੇ ਉੱਤੇ ਕਿਉਂ ਇੰਨਾ ਜ਼ੁਲਮ ਹੋ ਰਿਹਾ ਹੈ।
ਔਰ ਕਿਉਂ ਤਕੜਾ ਐਕਸ਼ਨ ਮਨਰੋ ਡਾਕਟਰਿਨ ਦੇ ਮੁਤਾਬਕ ਅਮਰੀਕਾ ਤੇ ਕੈਨੇਡਾ ਨਹੀਂ ਲੈ ਰਹੇ? ਕਿਉਂ ਕਰਕੇ ਜਿਹੜੀ ਮੌਜੂਦਾ ਸਰਕਾਰ ਹੈ ਇੱਥੇ ਮਿਸਟਰ ਮੋਦੀ ਦੀ, ਬੀਜੇਪੀ, ਆਰਐਸਐਸ ਦੀ, ਇਹ ਤਾਂ ਸਿੱਧਾ ਦਖਲਅੰਦਾਜ਼ੀ ਇਸ ਸਾਲ ਜਿਹੜੇ ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਹੋਣੇ ਹੈ, ਉਹਦੇ ਵਿੱਚ ਦਖਲਅੰਦਾਜ਼ੀ ਦੇ ਰਹੀ ਹੈ। ਤੇ ਜਿਹੜੇ ਬਾਈਡਨ ਸਾਹਿਬ ਪ੍ਰੈਜ਼ੀਡੈਂਟ ਹੈ, ਉਹਨਾਂ ਦੇ ਬਰਾਬਰ, ਉਹਨਾਂ ਦੇ ਉਲਟ ਜਿਹੜਾ ਕੈਂਡੀਡੇਟ ਖੜਾ ਹੋ ਰਿਹਾ ਹੈ, ਉਹਦੀ ਪੂਰੀ ਇਮਦਾਦ ਦੇ ਵਿੱਚ ਅਮਰੀਕਾ ਦੇ ਕਾਨੂੰਨ ਤੋੜ ਕੇ, ਜਿਵੇਂ ਰੂਸ ਨੇ ਵੀ ਕੋਸ਼ਿਸ਼ ਕੀਤੀ ਸੀ ਪਹਿਲਾਂ ਅਮਰੀਕਾ ਦੇ ਇਲੈਕਸ਼ਨਸ ਦੇ ਵਿੱਚ ਦਖਲਅੰਦਾਜ਼ੀ ਦੇਣ ਦੀ, ਇਸੇ ਤਰ੍ਹਾਂ ਮੋਦੀ ਸਰਕਾਰ ਕਰ ਰਹੀ ਹੈ। ਸੋ ਮੈਂ ਤੇ ਮੇਰੀ ਪਾਰਟੀ ਤੇ ਅਸੀਂ ਸਾਰੇ ਜਿੰਨੇ ਵੀ ਦੁਖੀ ਹੈਗੇ ਹੈ, ਜੋ ਕੁਛ ਸਿੱਖਾਂ ਦੇ ਨਾਲ ਵਿਹਾਰ ਹੋ ਰਿਹਾ ਹੈ, ਅਸੀਂ ਦਿਲੋਂ ਤੁਹਾਡਾ ਸਤਿਕਾਰ ਕਰਦੇ ਹਾਂ ਤੇ ਬਹੁਤ ਬਹੁਤ ਮੁਬਾਰਕ ਵਿਸਾਖੀ ਦੇ ਦਿਹਾੜੇ ਤੇ ਤੁਹਾਨੂੰ ਸਾਰਿਆਂ ਨੂੰ ਭੇਜ ਰਹੇ ਹਾਂ।